ਜਿਵੇਂ ਇੱਥੇ ਠੰਡ ਬਹੁਤ ਆ ਨਾ, ਤੇ ਆਪਾਂ ਇਹਨੂੰ ਸਟਾਰਟ ਕਰ ਦੇਣਾ। ਟਰੱਕ ਬੰਦ ਆ ਹੁਣ ਆਪਣਾ। ਜਨਰੇਟਰ ਸਟਾਰਟ ਹੋ ਗਿਆ, ਕਰੰਟ ਵੀ ਸ਼ੋਅ ਕਰਨ ਲੱਗ ਗਿਆ।
ਇਹ ਜਾਂ ਤਾਂ ਹੱਬ ਤੇ ਚਾਹੀਦਾਗਾ ਆਹ ਵਾਲੀ ਤੇ, ਜਾਂ ਇਹ ਤੋਂ ਅੱਗੇ ਇੱਥੋਂ ਤਾਈਂ ਵੀ ਇੰਨੇ ਸੰਨ 'ਚ ਚਾਹੀਦਾ, ਪਿੱਛੇ ਆ। ਤੇ ਇੱਧਰ ਹੈ ਹਮ ਬਸ ਲੋਡ ਚੱਕ ਲਿਆ, ਬਲੌਰਾ ਆਉਂਦਾ, ਉਹਨੂੰ ਮਿਲ ਕੇ ਬਾਅਦ ਦੋ ਮਿੰਟ ਫਿਰ ਨਿਕਲ। ਨਹੀਂ ਬਲੌਰਾ ਜੀ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਦੇਖੋ ਧੁੰਦ ਸੀਗੀ, ਉਹਦੇ ਨਾਲ ਸਾਰਾ ਇਹਦਾ ਸਾਹ ਬੰਦ ਹੋ ਗਿਆ ਟਰੱਕ ਦਾ।
Hash brown inside?
ਯਾ ਹੋ ਜੋ ਪਰੇ, ਹੋ ਜੋ, ਹੋ ਜੋ।
ਸਾਰੇ ਜਾਣੇ ਕਰੋ ਦੱਬ ਕੇ ਸਪੋਰਟ ਤੇ ਚੈਨਲ ਕਰ ਲਓ ਸਬਸਕ੍ਰਾਈਬ ਆਪਣਾ YouTube ਵਾਲਾ ਤੇ Facebook ਵਾਲਾ। ਇੱਕ ਨਾ ਸਾਰੇ ਜਾਣੇ ਸ਼ੇਅਰ ਤੇ ਲਾਈਕ ਲਾਜ਼ਮੀ ਕਰਿਆ ਕਰੋ ਤੇ ਬੈਲ ਆਈਕਨ ਲਾਜ਼ਮੀ ਨੱਪਿਆ ਕਰੋ। ਉਹਦੇ ਨਾਲ ਕੀ ਹੈ, ਵੀਡੀਓ ਸਾਰਿਆਂ ਕੋਲੇ ਪਹੁੰਚਦੀ ਹੈ ਜੇ ਤੁਸੀਂ ਸ਼ੇਅਰ ਵੀ ਕਰਦੇ ਹੋ ਨਾ, ਤੇ ਬਾਕੀ ਇਹ ਬੈਲ ਆਈਕਨ ਵਗੈਰਾ ਨੱਪਦੇ ਹੋ ਤਾਂ ਤੁਹਾਡੇ ਕੋਲੇ ਉਹਦੀ ਮੈਸੇਜ ਆ ਜਾਂਦਾ ਜਦੋਂ ਇਧਰੋਂ ਅਪਲੋਡ ਹੁੰਦੀ ਆ। ਕਰੋ ਦੱਬ ਕੇ ਸਪੋਰਟ, ਤੁਹਾਡੀ ਸਪੋਰਟ ਦੀ ਬਹੁਤ ਲੋੜ ਆ।
ਹਾਂਜੀ ਸੰਗਤੇ, ਗੁੱਡ ਮਾਰਨਿੰਗ। ਹੋਰ ਸਾਰੇ ਚੜ੍ਹਦੀ ਕਲਾ ਚ? ਲੈ ਵੀ ਆਪਾਂ ਨਵੇਂ ਸਾਲ ਦੀ ਨਵੀਂ ਸਵੇਰ ਨਾਲ ਉੱਠ ਖੜੇ ਆ। ਸੁਬਾਹ ਦੇ ਸੱਤ ਵੱਜ ਗਏ ਮੇਰੇ ਹਿਸਾਬ ਨਾਲ। ਚਾਹ ਬਣਾ ਲਈ ਤੇ ਆਂਡੇ ਬਾਲ ਲਏ। ਆਂਡੇ ਨਾ ਥੋੜੇ ਜਿਹੇ ਕੱਚੇ ਰਹਿ ਗਏ, ਤਾਂ ਕਰਕੇ ਥੋੜੇ ਦੂਜੇ ਹੋਰ ਧਰਤੇ ਆ, ਇਹ ਕੱਲ੍ਹ ਨੂੰ ਖਾਵਾਂਗੇ। ਮੈਂ ਕਿਹਾ ਹੁਣ ਆਹ ਕਿਰਾਂ ਹੀ ਖਾ ਲੈਨੇ ਆ। ਮੈਂ ਜਾ ਕੇ ਆਉਣੇ ਆ, ਸ਼ਾਵਰ ਸ਼ੂਵਰ ਲੈ ਕੇ ਆਉਣੇ ਆ, ਫੇਰ ਮਿਲਦਾ ਇੱਕ ਮਿੰਟ। ਹਾਂਜੀ, ਲੈ ਵੀ ਆਪਾਂ ਸਵੇਰੇ ਸਵੇਰੇ ਨਹਾ ਆਏ ਆ ਤੇ ਨਜ਼ਾਰਾ ਗਿਆ। ਠੰਡ ਵੀ ਉੱਤੋਂ ਜ਼ਿਆਦੇ ਆ। ਚਲ ਮੈਂ ਕਿਹਾ ਨਹਾ ਲਗੇ। ਸੁੱਤਾ ਮੈਂ ਉੱਧਰ ਸੀਗਾ, ਉਹ ਵਾਲੇ ਪੈਟਰੋ ਪਾਸ ਤੇ, ਉਹ ਸਾਹਮਣੇ ਨਹੀਂਗਾ। ਇਹ ਹੈਗਾ ਆਗਾ ਫਲੈਂਗ ਜੇ। ਉਹਦੇ ਨਾ ਯਾਰ ਸ਼ਾਵਰ ਵਗੈਰਾ ਬਾਹਲੇ ਵਧੀਆ ਨਹੀਂ ਹੁੰਦੇਗੇ, ਟਾਈਮ ਪਾਸ ਹੁੰਦਾ। ਫਿਰ ਮੈਂ ਟਰੱਕ ਇੱਧਰ ਲਿਆਇਆ ਸੀਗਾ, ਮੈਂ ਕਿਹਾ ਚੱਲ ਸ਼ਾਵਰ ਸ਼ੂਵਰ ਲੈ ਕੇ ਚੱਲਦੇ ਆਂਗੇ। ਟਾਈਮ ਮੈਂ ਉਹ ਜਾਂ ਪਹਿਲਾਂ ਉੱਠ ਖੜਿਆ ਸੀ ਬੁੱਕ ਚੱਲਣ ਤੋਂ। ਬੁੱਕ ਚੱਲਣ 'ਚ ਤਾਂ ਹਜੇ ਵੀ ਮੇਰੇ ਹਿਸਾਬ ਨਾਲ ਟਾਈਮ ਰਹਿੰਦਾ ਹੋਊਗਾ। ਖੁੱਲ ਜਾ ਭਾਈ। ਫ੍ਰੀ ਟ੍ਰਿਪ ਹੀ ਕਰ ਲਗੇ। ਇਹ ਨਾ ਜ਼ਰੂਰੀ ਹੁੰਦਾ ਹੁਣ ਜਿਵੇਂ ਠੰਡ ਜ਼ਿਆਦਾ, ਪਤਾ ਹੀ ਨਹੀਂ ਕਿਹੜਾ ਟਾਇਰ ਟੂਰ ਖੜ ਜਾਣਾ। ਨਾਲੇ ਉਹ ਆ ਗੇੜੇ 'ਚ ਹੋਈ ਆ ਸਾਡੇ ਨਾਲ, ਉਹ ਜਦੋਂ ਦੇਖਿਆ ਤੇ ਉਹਦੇ ਟਾਇਰ ਹੀ ਫਲੈਟ ਹੋਇਆ ਪਿਆ ਸੀਗਾ। ਆ ਬਲੈਕ ਆਈਸ ਸਾਰੀ ਜੰਮੀ ਵੀ ਥੱਲੇ ਨਾ, ਆਹ ਰਾਹ ਸਨੋ ਸੀਗੀ। ਲਾਈਟਾਂ ਲੂਟਾਂ ਚੱਲ ਹਜੇ ਤਾਂ ਸਾਫ਼ ਹੀ ਪੰਗਾ। ਆ ਗਲਵਜ਼ ਮੈਂ ਲਿਆ, ਗਲਵਜ਼ ਨਾਲ ਲਿਆ ਕੇ ਸਾਫ਼ ਕਰਦਾ। ਹਾਂ, ਨੰਬਰ ਪਲੇਟ।
ਕਿਉਂ ਪਰ ਆ ਥੱਲੇ ਤੁਰਨਾ ਬਾਹਲੇ ਧਿਆਨ ਨਾਲ ਪੈਂਦਾ। ਸਾਰੀ ਇਹ ਬਲੈਕ ਆਈਸ ਬਣੀ ਵੀ ਆ ਥੱਲੇ ਸਾਰੇ ਟਰੱਕ ਸਟਾਪਾਂ ਵਗੈਰਾ ਤੇ ਕਿਤੇ ਵੀ ਆਏ, ਕਿਉਂਕਿ ਇੱਥੇ ਬਈ ਬੜਾ ਸਾਫ਼ ਨਹੀਂ ਹੁੰਦਾ, ਟਰੱਕ ਟਰੁੱਕ ਖੜੇ ਰਹਿੰਦੇ ਆ ਹਨਾ। ਤਾਂ ਕਰਕੇ ਆ ਦੇਖੋ ਚੌਂਕਦਾ ਨਾ ਮੂਹਰੇ ਸਾਰਾ, ਸਾਰੀ ਆਈਸ ਹੀ ਆ ਇਹ ਜੰਮੀ ਵੀ। ਇਹ ਆਈ ਕਹਿੰਦੇ ਮੂਸ ਜਾਲਾ ਫਲੈਂਗ ਜੇ ਥੋੜੀ ਰਹੀ ਏ ਰੱਖ ਰੁੱਖ। ਪ੍ਰੀ ਟ੍ਰਿਪ ਹੋ ਗਿਆ ਕਹਿੰਦੇ ਪੂਰਾ, ਆਲ ਗੁੱਡ ਆ, ਕਿਰਪਾ ਪ੍ਰਮਾਤਮਾ ਦੀ। ਤੇ ਤੁਰੀਏ ਆਪਾਂ। ਸਤਨਾਮ ਵਾਹਿਗੁਰੂ ਜੀ ਪਾਤਸ਼ਾਹ ਸੁੱਖ ਰੱਖਿਓ। ਬਹੁਤ ਸਾਢੇ ਛੇ ਸੱਤ ਘੰਟੇ ਲੱਗਣੇ ਆ ਆਪਾਂ ਨੂੰ ਯਾਰਡ ਚ ਪਹੁੰਚਣ ਦੇ ਕੈਲਗਰੀ ਵਾਲੇ। ਮੇਰੇ ਕੋਲ ਨਾ ਅੱਠ ਵੱਜ ਗਿਆ ਤੇ ਹਨੇਰਾ ਪਿਆ ਹਜੇ, ਕਿਉਂਕਿ ਇੱਧਰ ਨੂੰ ਟਾਈਮ ਘਟਦਾ ਨਾ, ਤਾਂ ਕਰਕੇ ਉਹ ਚੱਕਰ 'ਚ ਹਜੇ ਵੀ ਆ ਦੇਖੋ ਹਨੇਰਾ ਪਿਆ ਗਾ, ਲਾਈਟਾਂ ਚੱਲੀ ਜਾਂਦੀਆਂ ਗਾ। ਅੱਠ ਵੱਜ ਗਿਆ ਸੁਬਾਹ ਦੇ। ਉਹ ਆ ਜਾ ਭਾਈ ਆ ਜਾ, ਲੰਘ ਜਾ। ਆ ਸਰਵਿਸ ਰੋਡ ਜੀ ਆ ਇਹ।
In eight hundred meters, turn right on Highway two.
ਉਹ ਮੈਨੂੰ ਲੱਗਦਾ ਕੋਈ ਨਾ ਜਾਂਦਾ ਓਵਰ Size ਵਾਲਾ, ਉਹਨੂੰ ਰਾਤ ਪਾਰਕਿੰਗ ਪੂਰਕਿੰਗ ਨਹੀਂ ਮਿਲੀ। ਉਹ ਸਾਹਮਣੇ ਨਹੀਂ ਲਾਈਟ। ਮੈਂ ਨਾ ਪੰਪ ਚੋਂ ਨਿਕਲ ਕੇ ਜਿਹੜੇ ਇੱਧਰ ਆਉਂਦੇ ਉਹਨਾਂ ਨੂੰ ਪਤਾ ਸਰਵਿਸ ਰੋਡ ਸਿੱਧਾ ਜਾ ਕੇ ਹਾਈਵੇ ਵਨ ਚ ਐਂ ਮਿਲ ਜਾਂਦਾ। ਨਹੀਂ ਬਾਹਲੇ ਬੰਦੇ ਉੱਥੋਂ ਨਿਕਲ ਕੇ ਕੋਆਪ ਕੋਲੋਂ ਲੈਫਟ ਮਾਰ ਕੇ ਰਾਈਟ ਮਾਰ ਕੇ ਚੜ੍ਹਦੇ ਆ। ਉਹਦੇ ਨਾਲ ਕੀ ਆ, ਨਾਲੇ ਤਾਂ ਇਹਦੇ ਕੈਮਰਾ ਲੱਗਿਆ ਹੋਇਆ ਨਾ, ਅੱਸੀ ਦਾ ਜ਼ੋਨ ਆ ਰੇਲਵੇ ਟਰੈਕ ਤੇ। ਇੱਥੇ ਬਾਈ ਟਿਕਟਾਂ ਮਿਲਦੀਆਂ ਜਨਤਾ ਨੂੰ ਟਿਕਟਾਂ, ਇਹ ਉਹਦੀ ਸਾਲਾ ਫੋਟੋ ਖਿੱਚ ਕੇ ਭੇਜ ਦਿੰਦਾ ਹੈਗਾ। ਤੇ ਭਾਈ ਬਰੋਲੇ ਠਾਈ ਜਾਨਾ ਮਤਲਬ ਸਨੋ ਪਲੋ ਵਾਲਾ ਗਾ, ਜਮਾ ਹੀ ਨਹੀਂ ਦੀਂਦਾ। ਬਾਬੇ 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 ਬਾਬੇ, ਕਿੱਥੇ ਆ ਰੋਡ? ਉਹ ਸਾਲਾ ਮੈਨੂੰ ਲੱਗਦਾ ਸ਼ੋਲਡਰ ਤੋਂ ਡਾਈ ਜਾਂਦਾਗਾ ਉਧਰੋਂ। ਹਾਂ ਤੇ ਪਤਾ ਨਹੀਂ ਕੀ ਚਵਲ ਮਾਰੀ ਜਾਂਦਾ ਹੁਣ। ਮੂਹਰੇ ਦੇਖੋ ਇਹਦੇ ਇੱਕ ਲਾਈਨ ਸਾਫ਼ ਆ ਨਾ, ਤੇ ਗਾਂਹ ਪਿੱਛੇ ਤੋਂ ਪਿੱਛੇ ਤੇ ਦੋਨੇ ਲਾਈਨਾਂ ਖਰਾਬ ਕੀਤੀਆਂ ਪਈਆਂ ਨੇ ਉਹ ਸ਼ੋਲਡਰ ਵਾਲੀ ਡਾ ਡਾ ਕੇ। ਬੇਕੂਫ ਨਾਨ ਇੰਡੀਅਨ।
ਸਲਿੱਪਰੀ ਆ ਹੈਗਾ ਰੋਡ, ਕਿਉਂਕਿ ਨਾ ਬਲੋਇੰਗ ਸਨੋ ਟੱਪੀ ਵੀ ਆ ਉਹਦੇ ਉੱਤੋਂ ਦੀ ਤੇ ਜੰਮੀ ਵੀ ਆ ਥੋੜੀ ਥੋੜੀ ਮੇਰੇ ਹਿਸਾਬ ਨਾਲ। ਇੱਕ ਮੇਰੇ ਕੋਲ ਲੋਡ ਜਮਾਂ ਹੀ ਖਾਲੀ ਵਾਂਗੂ ਆ, ਕਿਉਂਕਿ ਫਰਨੀਚਰ ਦਾ ਲੋਡ ਆ ਨਾ ਇਹ ਚ, ਸੋਫੇ ਤੇ ਚੇਅਰ ਵਗੈਰਾ, ਉਹਦਾ ਕਿੰਨਾ ਕੁ weight ਹੁੰਦਾ। ਬਸ ਖਾਲੀ ਆ, ਮੰਨ ਲਓ ਖਾਲੀ ਰੀਫਰ ਨਾਲੋਂ ਵੀ ਹੌਲਾ ਹੈਗਾ ਡਰਾਈ, ਕਿਉਂਕਿ ਡਰਾਈ ਵੈਨ ਊਂ ਹੌਲੀ ਹੁੰਦੀ ਆ, ਉਹ ਤੋਂ ਵੀ ਘੱਟ ਆ weight ਇਹਦਾ।
ਆਪਾਂ ਪਹੁੰਚ ਗਏ ਸੀ ਮਿੱਤਰੋ ਰੈੱਡ ਕਲਿੱਫ ਵਾਲੇ ਟਿਮ ਤੇ ਆ ਸਾਹਮਣੇ। ਮੈਂ ਵੀ ਨਾਲ ਤਾਂ ਕਰ ਲਗੇ ਆਪਾਂ ਬ੍ਰੇਕਫਾਸਟ ਹਨਾ, ਤੇ ਨਾਲੇ ਕੌਫੀ ਕੂਫੀ ਚੱਕ ਕੇ ਲਿਆਉਣੇ ਆ, ਫੇਰ ਤੁਰਦੇ ਆ ਕੈਲਗਰੀ ਨੂੰ। ਠੰਡ ਕਾਫੀ ਆ ਗਈ।
ਮੈਨੂੰ ਤਾਂ ਇਹ ਅੱਜ ਬੰਦ ਨਾ ਹੋਣ, ਬਾਹਰ ਖੁੱਲੇ ਆ। ਆ ਇਹਨਾਂ ਨੇ ਚੱਕਿਆ ਨਹੀਂ ਯਾਰ ਹਜੇ, ਕ੍ਰਿਸਮਸ ਟਰੀ ਉਵੇਂ ਹੀ ਪਿਆ ਗਾ। ਆ ਲੈ ਜੀਏ ਇੱਕ ਲਾ ਕੇ, ਵਾਧੂ ਹੀ ਆ ਫਿਰਨ ਜਾ।
Uh, medium steep tea, one sugar, three cream, add extra chai tea bag. Okay, and uh, one home style biscuit, egg and cheese.
Egg and cheese.
Yeah, and hash brown inside.
Hash brown inside?
Yeah. Coffee ਮਿਲ ਗਈ ਆ। ਆਹ ਦੇਖ ਲਓ, ਨਵੇਂ ਸਾਲ ਤੇ ਲੈਂਦੇ ਆ ਨਾ ਨਜ਼ਾਰੇ ਬਹਿ ਕੇ ਇੱਥੇ। Home style biscuit. ਲੰਘ ਜਾਓ ਬਾਈ, ਲੰਘ ਜਾਓ। ਆਪਣੇ ਹੀ ਆ ਬਾਈ ਪੰਜਾਬੀ। ਬਾਈ ਖਾਲੀ ਦੱਬੀ ਫਿਰਦੇ ਹੋ, ਕੀ ਚੱਕਰ ਆ ਬਾਈ? ਖਾਲੀ ਲਈ ਫਿਰਦੇ ਆਗੇ, ਲੋਡ ਲਾਡ ਨਹੀਂ ਮਿਲਿਆ ਕਿਉਂਕਿ ਨਿਊ ਇਅਰ ਆ ਨਾ ਅੱਜ, ਮੋਸਟਲੀ ਸਾਰਾ ਕੁਝ ਬੰਦ ਆ। ਮੈਨੂੰ ਤਾਂ ਇਹ ਟਿਮ ਵੀ ਨਾ ਬੰਦ ਹੋਵੇ। ਇਹ ਬਾਬਾ ਖੁੱਲਾ ਮਿਲ ਗਿਆ ਇੱਥੇ ਟਿਮ। ਬਈ ਆ ਜਿਹੜਾ ਆਹ ਵਾਲਾ ਦਰਖਤ ਆ ਨਾ, ਇਹ ਕ੍ਰਿਸਮਸ ਤੇ ਵੀ ਊਂ ਤਾਂ ਮੈਨੂੰ ਲੱਗਦਾ ਇਹ ਵਾਲਾ ਹੀ ਹੁੰਦਾ। ਇਹ ਐਡਾ ਕੁ ਸ਼ਰਮਾ, ਦੇਖੋ ਕਿੰਨੀ ਕਿੰਨੀ ਸਨੋ ਹਨਾ ਉਹ ਹੁੰਦੀ ਆ, ਇਹਦੇ ਪੱਤਾ ਵੀ ਨਹੀਂ ਸਿੱਟਦਾ, ਇਹਨੇ ਐਂ ਹੀ ਰਹਿਣਾ। ਤੇ ਦੂਜੇ ਜਿਹੜੇ ਆ ਉਹ ਸਾਰੇ ਲੰਡੇ ਹੋ ਗਏ ਆ, ਇਹ ਇਹਨੂੰ ਕੁਛ ਨਹੀਂ ਹੁੰਦਾਗਾ, ਇਹ ਐਂ ਹੀ ਰਹਿੰਦਾ।
ਜਾੜ ਦੋ ਦੋ ਸੌ ਅਠਾਸੀ ਰਹਿ ਗਿਆ ਬਾ। ਵੈਦਰ ਉਧਰ ਸਹੀ ਰਿਹਾ ਤਾਂ ਉਹੀ ਢਾਈ ਤਿੰਨ ਘੰਟਿਆਂ 'ਚ ਆਪਾਂ ਪਹੁੰਚ ਜਾਣਾ ਉੱਥੇ। ਸ਼ੀਸ਼ੇ ਤੇ ਸਨੋ ਆ ਗਈ ਆ ਉੱਡ ਕੇ। ਬਣਿਆ ਪਿਆ ਨਾ ਸਾਰਾ ਕੁਝ ਵਾਈਟ ਵਾਈਟ ਆ, ਸਾਰਾ ਜੰਮਿਆ ਪਈਆਂ ਸੜਕਾਂ ਛੁੜਕਾਂ। ਬੁਰੇ ਹਾਲ ਆ, ਬੁਰੇ ਹਾਲ ਬੈਂਕੇ ਦਿਹਾੜੇ। ਤੇ ਉਹਨਾਂ ਮੈਂ ਸਵਿਫਟ ਕਰੰਟ ਕ੍ਰਾਸ ਕੀਤਾ ਬਾਈ, ਬਲੋਇੰਗ ਸਨੋ ਕਿਤੇ ਉਹ ਜੰਮੀ ਜੁੰਮੀ ਵੀ ਸੀ। ਦੋ ਵਾਰੀ ਟਰੱਕ ਨਿਕਲ ਚੱਲਿਆ ਸੀਗਾ ਜਮਾਂ ਹੀ। ਇੱਕ ਲੋਡ ਤਾਂ ਹੈ ਨਹੀਂ, ਜਮਾ ਖਾਲੀ ਹੈਗਾ ਟ੍ਰੇਲਰ। ਹਾਂ, ਹੁਣ ਵੀ ਸਲਿੱਪ ਮਾਰੀ ਜਾਂਦਾ।
Turn right at the traffic light.
ਆ ਦੇਖੋ ਵਿੱਚ ਆ ਸਾਈਨ ਆਈ ਜਾਂਦਾ ਨਾ, ਆਹ ਦੇਖੋ ਸਲਿੱਪ ਦਾ ਹੈਗਾ, ਤੁਰਦਾ ਹੀ ਨਹੀਂ ਟਰੱਕ। ਆਹ ਵਾਲਾ ਸਾਈਨ ਆ ਜਿਹੜਾ ਇੱਥੇ ਆਉਂਦਾ, ਇਹ ਸਲਿੱਪ ਦਾ ਹੈਗਾ। ਆ ਸੂਈ ਤਾਂ ਖਾਲੀ ਵਾਂਗੂ ਆ, ਇੱਥੇ ਫਿਰਦੀ ਆ। ਰੇਲ ਗੱਡੀ ਜਾਂਦੀ ਆ ਸਾਹਮਣੇ। ਤੇ ਤਾਂ ਉੱਥੇ ਟਾਈਮ ਹੋਇਆ ਨਾ, ਬਲੌਰੇ ਨੂੰ ਸਾਦਾ ਉਹਨੂੰ ਮਿਲ ਗਿਆ, ਮਿਲਿਆ ਨੂੰ ਕਾਫੀ ਟਾਈਮ ਹੋ ਗਿਆ। ਯਾਰਾਂ ਦਾ ਯਾਰ ਆ ਬਲੌਰਾ। ਇੱਕ ਯਾਰ ਮੇਰਾ ਗੁੱਸੇ ਆ ਮੈਨੂੰ ਲੱਗਦਾ, ਗਿਆਨੀ ਸਿੰਘ ਐਡਮਿੰਟਨ ਵਾਲਾ, ਉਹਨੂੰ ਯਾਰ ਮਿਲਿਆ ਹੀ ਨਹੀਂ ਗਿਆ। ਦੇਖਦਾ ਆਹ ਨੂੰ ਨਾਲ ਲੋਡ ਲੈ ਕੇ ਜਾਂਦੇ ਉਧਰ ਨੂੰ ਵੀ। ਉਹ ਮੈਨੂੰ ਲੱਗਦਾ ਗੁੱਸਾ ਹੀ ਕਰ ਗਿਆ ਕੰਜਰ ਦਾ ਹੀ, ਮਿਲਣ ਨਹੀਂ ਆਇਆ। ਟਰੱਕ ਜਮਾਂ ਹੀ ਸਲਿੱਪ ਮਾਰੀ ਜਾਂਦਾ ਯਾਰ, ਆਹ ਦੇਖੋ।
Continue on Highway one.
ਉਹ ਸਾਰੇ ਹਾਈਵੇ ਦਾ ਡਬਲ ਲੇਨ ਹਾਈਵੇ ਆ, ਇੱਕ ਲੇਨ ਹੀ ਚੱਲਦੀ ਹੈ, ਇਹਦੇ 'ਚ ਵੀ ਸਲਿੱਪਰੀ ਆ, ਕਿਉਂਕਿ ਇਹ ਤੋਂ ਪਤਾ ਲੱਗ ਜਾਂਦਾ ਹੁੰਦਾ ਇੱਥੇ ਜੋ ਟਰੱਕ ਉਹ ਕਰ ਸਾਈਨ ਆਉਣ ਲੱਗ ਜਾਂਦਾ। ਕੈਲਗਰੀ ਕਹਿੰਦੇ ਵੀ ਜਾੜ 'ਚ ਪਹੁੰਚ ਗਏ ਆ। ਬਾਹਰ ਲੱਗੇ ਆਪਾਂ ਛੱਡਣ ਡਰਾਈ ਵੈਨ ਤੇ ਆਹ ਵਾਲਾ ਚੱਕਣਾ ਆਪਾਂ ਇੱਥੋਂ। ਆਹ ਲਫਾਫਾ ਚੱਕ ਲਈਏ ਪੇਪਰ ਬੰਨਣ ਨੂੰ। ਕਿਆ ਨਜ਼ਾਰਾ ਹੈ ਵੈਦਰ ਕਾ, ਠੰਡਾ। ਛੱਡੀਏ ਇਹਨੂੰ। ਗਲਵਜ਼ ਚੱਕ ਪਹਿਲਾਂ ਸਿਰਿਆ। ਰੀਫਰ ਚੱਕ ਲਿਆ ਆਪਾਂ, ਮਾਈਨਸ ਤੇ ਟੈਂਪਰੇਚਰ ਲੱਗਿਆ ਹੋਇਆ ਇਹਦਾ। ਇਹਦੇ ਨਾਲ ਕਰਨ ਵਾਲੇ ਆ ਹੁਣ ਐਕਸਲ ਇਹਦੇ ਪਤਾ ਕਿੱਥੇ ਆ? ਆਹ ਦੇਖੋ, ਆਹ ਇਕਤਾਲੀ ਫੁੱਟ ਵਾਲਾ ਜਿਹੜਾ ਸਾਈਨ ਆ ਹਨਾ ਮਗਰਲੇ ਪਾਸਿਓਂ, ਇਹ ਜਾਂ ਤਾਂ ਹੱਬ ਤੇ ਚਾਹੀਦਾਗਾ ਆਹ ਵਾਲੀ ਤੇ, ਜਾਂ ਇਹ ਤੋਂ ਅੱਗੇ ਇੱਥੋਂ ਤਾਈਂ ਵੀ ਇੰਨੇ ਸੰਨ 'ਚ ਚਾਹੀਦਾ, ਪਿੱਛੇ ਆ। ਹੁਣ ਆਪਾਂ ਨੂੰ ਇਹ ਮੂਵ ਕਰਨਾ ਪਊਗਾ, ਵਾ ਹੋ ਜੇ ਸੌਖਾ। ਸਤਨਾਮ ਵਾਹਿਗੁਰੂ ਸੱਚਾ ਪਾਤਸ਼ਾਹ। ਮੈਂ ਕੀ ਕਰਦਾ ਹੁੰਦਾ, ਨਿਸ਼ਾਨੀ ਲਾ ਲੈਣਾ ਹੁੰਦਾ ਵੀ ਜੇ ਊਂ ਨਹੀਂ ਪਤਾ ਲੱਗਦਾ, ਜਿਵੇਂ ਇੱਥੇ ਲਾ ਲਈ ਵੀ ਉਹ ਨਿਕਲਦੀ ਕਿੱਥੋਂ ਆ, ਤੇ ਚਾਬੀ ਨਾਲ ਕਿਸੇ ਚੀਜ਼ ਨਾਲ ਵੀ ਵੀ ਕਿਹੜੇ ਚ ਆ। ਆਹ ਨਾਲੇ ਆਪਾਂ ਨੂੰ ਸੌਖਾ ਪਤਾ ਲੱਗ ਜਾਂਦਾ ਇਹਦੇ ਨਾਲ। ਮੈਂ ਹੁਣ ਟਰੱਕ ਗਾਂਹ ਪਛਾਂ ਨੂੰ ਕਰ ਗਾਂਹ ਪਛਾਂ ਨੂੰ ਕਰ ਦਿੰਨੇ ਆ, ਇਹਨੇ ਨਾਲ ਪਤਾ ਹਜੇ ਪਿੰਨਾਂ ਬਾਹਰ ਨਿਕਲ ਆਉਣਗੀਆਂ। ਆਏ ਓਏ, ਪਿੱਛੇ ਨੂੰ ਹੋ ਗਿਆ, ਕਰਨਾ ਅੱਗੇ ਨੂੰ ਆ।
ਛੋਟਾ ਗੇਅਰ ਹੋ। ਹਾਂ, ਹਿੱਲ ਗਏ। ਦੇਖ ਕੇ ਆਉਣਾ ਕਿੰਨੇ ਕੁ ਹਿੱਲੇ ਆ। ਹੱਬ ਤੇ ਚਾਹੀਦਾ ਆਪਾਂ ਨੂੰ ਇਕਤਾਲੀ ਵਾਲਾ ਸਾਈਨ ਆ ਜਿਹੜਾ ਮੈਂ ਦੱਸਿਆ। ਹਾਂ ਬਾਈ, ਇੱਥੇ ਆ ਗਿਆ, ਇਹਨੂੰ ਥੋੜਾ ਜਿਹਾ ਹੋਰ ਅੱਗੇ ਕਰਨਾ। ਹੁਣ ਇੱਥੋਂ ਪਤਾ ਲੱਗ ਜੂਗਾ। ਨਹੀਂ, ਦੋ ਪਿੰਨਾਂ ਕਰਨੀਆਂ ਪੈਣਗੀਆਂ ਹਜੇ। ਹੁਣ ਆ ਸਾਈਨ ਆ ਨਾ, ਦੇ ਹੱਬ ਤੋਂ ਥੋੜਾ ਜਿਹਾ ਅੱਗੇ ਹੀ ਹੋ ਗਿਆ, ਇੱਥੇ ਸਹੀ ਆ। ਬਾ ਜਿਹੜੀ ਹੱਬ ਹੁੰਦੀ ਆ, ਇਹ ਤੋਂ ਪੁੱਛੇ ਪਿੱਛੇ ਨੂੰ ਨਹੀਂ ਚਾਹੀਦਾ, ਖਾਸ ਕਰਕੇ ਮੈਨੀਟੋਬਾ ਦੇ ਵਿੱਚ। ਇਹ ਆਹ ਟਾਇਰ ਤਾਂ ਹੀ ਇੱਥੋਂ ਤਾਈਂ ਆ ਸਕਦਾ ਇੰਨੇ ਸੰਨ 'ਚ ਇਹ। ਤੇ ਨਹੀਂ, ਜੇ ਆਪਾਂ ਇਹ ਚੀਜ਼ ਨਹੀਂ ਕਰਦੇ ਹਨਾ, ਇਹਦੀ ਟਿਕਟ ਆ ਗਈ। ਆਹ ਪਿੰਨਾਂ ਨਿਕਲਿਆਂਗਾ ਬਾਹਰ। ਪਹਿਲਾਂ ਇਹਦੇ 'ਚ ਸੀਗਾ, ਆਪਾਂ ਮੂਵ ਕੀਤੀ ਆ ਇੱਕ, ਦੋ, ਤਿੰਨ ਪਿੰਨਾਂ ਮੂਵ ਕੀਤੀਆਂ, ਸਾਰਾ ਕੁਝ ਓਕੇ ਆ। ਰੌਲਾ ਕੀ ਨੇ ਇੱਥੇ ਤਾਂ ਚੱਲ ਫੇਰ ਵੀ ਹਜੇ ਹੋ ਗਏ, ਤੇ ਮੈਨੂੰ ਪਤਾ ਇਹ ਰਾਹ ਖੜੇ ਮੂਵ ਵੀ ਨਹੀਂ ਸੀ ਹੋਣੇਗੇ। ਆਹ ਪਿੱਛੇ ਸਨੋ ਹੀ ਸਨੋ ਪਈ ਆ ਸਾਰੇ। ਆ ਇਧਰੋਂ ਵੀ ਸਹੀ ਆ। ਇੱਧਰ ਖੜਿਆ ਜੀ ਸੇਖੋਂ ਤੇ ਇੱਧਰ ਹੈ ਹਮ।
ਬਸ ਲੋਡ ਚੱਕ ਲਿਆ, ਬਲੌਰਾ ਆਉਂਦਾ, ਉਹਨੂੰ ਮਿਲ ਕੇ ਬਾਅਦ ਦੋ ਮਿੰਟ ਫਿਰ ਨਿਕਲਦੇ ਆਂ। ਤੇਰਾ ਓਕੇ ਰਿਪੋਰਟ ਆ, ਕਿਰਪਾ ਪ੍ਰਮਾਤਮਾ ਦੀ।
ਨਿਕਲ ਗਏ ਇੱਥੋਂ। ਕਹਿੰਦੇ ਬਲੌਰਾ ਜੀ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਤੇ ਤੁਹਾਨੂੰ ਜੀ ਬਾਲੀਆਂ ਬਾਲੀਆਂ।
ਵਧਾਈਆਂ ਨਵੇਂ ਸਾਲ ਦੀਆਂ ਬਹੁਤ ਬਹੁਤ।
ਤੇ ਤੇ ਨਾਲੇ ਤੁਹਾਡਾ ਧੰਨਵਾਦ ਚਾਹ ਵਾਸਤੇ।
ਨਾਲੇ ਤੂੰ ਸਨੋ ਪਵਾ ਦੀ ਇੱਥੇ ਆ ਕੇ ਕੈਲਗਰੀ।
ਸਨੋ ਤਾਂ ਫਿਰ ਮੇਰੇ ਨਾਲ ਨਾਲ
ਇਹ ਪੱਕੀ ਮੇਰੇ ਨਾਲ ਆਉਣੀ।
ਹਾਂ,
ਕਿੱਧਰ ਭੱਜ ਗਏ ਬਾਈ? ਇੱਧਰ ਆਇਆ।
ਬਾਈ ਹੁਣੇ ਉਹ ਖੜ ਗਿਆ।
ਹੋਰ ਦੱਸ, ਗੁਰੂ ਘਰ ਜਾ ਆਇਆ?
ਮੱਥਾ ਟੇਕ ਆਏ ਨਵੇਂ ਸਾਲ ਦਾ।
Okay okay,
Okay boss, happy new year.
ਧੰਨਵਾਦ, thank you, same to you. ਉਹ ਫੋਰ ਫਲੈਸ਼ਰ ਔਨ ਕਰੀ ਬੈਠਾ ਤੇਰੀ ਕਾਰ ਦੇ।
ਕਿਹੜੇ ਉਹ ਮੇਰੇ ਭਾਈ ਵੇਟ ਕਰੀ ਜਾਂਦੇ ਆ, ਉਹਨਾਂ ਨੇ ਜਾਣਾ ਅੱਜ ਨਿਊ ਇਅਰ ਮਨਾਉਣਾ।
ਹੈਂ, ਬਾਹਰ ਤੂੰ ਵੀ ਜਾਣਾ?
ਨਾ, ਮੈਂ ਨਹੀਂ ਆਪਣਾ।
ਠੀਕ ਆ, ਚੱਲ ਮਿਲਦੇ ਆ ਫੇਰ। Okay bye.
ਚਾਹ ਪਿਆ ਗਿਆ ਬਲੌਰਾ ਆਪਾਂ ਨੂੰ, ਬਾ ਹੁਣ ਨਿਕਲਦੇ ਆ ਇੱਥੋਂ।
ਇੱਧਰ ਦੇਖੋ ਸਨੋ ਹੀ ਸਨੋ। ਬਲੌਰਾ ਕਾਹਲੀ ਚ ਸੀਗਾ, ਚਾਹ ਪਿਆ ਕੇ ਭੱਜ ਗਿਆ, ਕਿਉਂਕਿ ਨਾ ਉਹ ਕਿਸੇ ਦੇ ਨਾਲ ਆਇਆ ਸੀ ਮੁੰਡਿਆਂ ਦੇ। ਪਹਿਲਾਂ ਇਹ ਗੁਰੂ ਘਰ ਗਏ ਵੇ ਸੀਗੇ, ਉਧਰੋਂ ਆਏ ਆਗੇ। ਮੈਂ ਕਿਹਾ ਚੱਲ ਤੂੰ ਤਾਂ ਜਾ, ਅਸੀਂ ਤਾਂ ਰੋਡ ਤੇ ਨਿਊ ਇਅਰ ਮਨਾਉਣਾਗਾ। ਇੱਕ ਤਰੀਕ ਹੋ ਗਈ ਆ ਦੋ ਹਜ਼ਾਰ ਪੱਚੀ ਦੀ। ਮੈਂ ਕਿਹਾ ਅਸੀਂ ਸਾਲ ਬਾਅਦ ਘਰੇ ਜਾਵਾਂਗੇ। ਦੇ ਦੋ ਹਜ਼ਾਰ ਚੌਵੀ ਚ ਘਰੋਂ ਆਏ ਸੀਗੇ, ਅਮਰੀਕਾ ਗਏ, ਫਿਰ ਇੱਧਰ ਕੈਨੇਡਾ ਚ ਐਂਟਰ ਹੋ ਗਏ ਕੈਲਗਰੀ ਨੂੰ ਨਾ, ਅਲਬਰਟਾ ਨੂੰ। ਤੇ ਹੁਣ ਪੱਚੀ ਚ ਆ ਕੇ ਘਰੇ ਵੜਾਂਗੇ ਆਪਾਂ ਸਾਲ ਬਾਅਦ ਪੂਰੇ ਬਾਅਦ। ਦੇ ਦੱਸੋ ਕੌਣ ਕੌਣ ਸਾਲ ਬਾਅਦ ਘਰੇ ਗਿਆ ਹੈਗਾ।
ਮੈਂ ਬੁੱਕ ਪਾਤੀ ਆ ਔਨ ਡਿਊਟੀ, ਬਸ ਨਿਕਲਦੇ ਆ ਫੇਰ। ਹੁਣ ਜਿਵੇਂ ਨਾ ਜਾੜ ਚੋਂ ਜ਼ਿਆਦੇ ਮੋੜਦੇ ਮਾਰਦੇ ਆ ਟਰੱਕ ਨਾ, ਐ ਆ ਹਿੱਲ ਜਾਂਦੇ ਆ ਸਾਲੇ ਗਲੈਨ ਹੈਂਡ ਜੇ, ਬਾਹਲਾ ਧੱਕਾ ਕਰ ਨਹੀਂ ਸਕਦੇ ਕਿਉਂਕਿ ਠੰਡ ਆ, ਟੁੱਟ ਜੂ। ਇੱਥੇ ਰੁਕਾ ਸਟ੍ਰੈਥਮੋਰ ਵਾਲੇ ਤੇ ਪੈਟਰੋ ਤੇ, ਮੈਂ ਵੀ ਤੇਲ ਪਾਲ ਕੇ ਤੇਲ। ਆ ਸਨੋ ਦੇਖ ਚੜ ਗਈ ਨਾ ਇੰਨੀ ਇੰਨੀ, ਦੇਖਾਂ ਝੜਦੀ ਆ। ਓਏ ਪਿੱਛੇ ਨਿਗਾਹ ਮਾਰ ਲਈ ਪਿੱਛੇ ਟ੍ਰੇਲਰ ਦੇ ਵੀ ਓਕੇ ਰਿਪੋਰਟ ਆ, ਓਕੇ ਰਿਪੋਰਟ ਆ। ਇੱਥੇ ਇਹ ਸਟ੍ਰੈਥਮੋਰ ਵਾਲੇ ਦੇ ਨਾ ਦੇਖ ਆ ਪੈਟਰੋ ਪਾਸ ਆ, ਨਾਲ ਹੀ ਮੈਕਡੀ ਵੀ ਆ ਇੱਥੇ, ਤੇ ਆ ਟਿਮ ਹੋਟਨ ਵੀ ਆ, ਕੈਨੇਡੀਅਨ ਟਾਇਰ ਵੀ ਆ, ਸਕੋਸ਼ੀਆ ਬੈਂਕ ਵੀ ਆ, ਜੇ ਕਿਸੇ ਨੇ ਪੈਸਾ ਕਢਾਉਣਾ, ਬੋਸਟਨ ਪੀਜ਼ਾ ਵੀ ਆ। ਇਹਦੇ ਨਾਲ ਪੀਜ਼ਾ ਬਹੁਤ ਘੈਂਟ ਬਣਾਉਂਦਾ ਉਹ ਮੁੰਡਾ, ਇੱਥੇ ਪੰਪ ਤੇ ਆ ਕੇ ਫੜਾ ਜਾਂਦਾ ਹੁੰਦਾ ਜੇ ਤੁਸੀਂ ਆਰਡਰ ਆਰਡਰ ਕਰਨਾ, ਤੇ ਉਹ ਆਪ ਹੀ ਆ ਜਾਂਦਾ ਤੇ ਇੰਨਾ ਕੁ ਸਿਰਾ ਲਾਉਂਦਾ ਬਾਈ, ਗੱਲ ਹੀ ਛੱਡ ਦੇ ਤੂੰ। ਉਹ ਸਾਰੇ ਮੱਡ ਫਲੈਪ ਭਰੇ ਪਏ ਆ ਸਨੋ ਨਾਲ, ਚੱਕ ਚੱਕ ਮਾਰੀ ਜਾਂਦਾ। ਕਿੰਨਾ ਪੈ ਗਿਆ? ਇੱਕ ਸੌ ਬਾਨਵੇਂ ਲੀਟਰ। ਲਾਈਟਾਂ ਸੀਗੀਆਂ ਕੱਲੀਆਂ ਸਾਫ਼ ਕਰਨ ਵਾਲੀਆਂ। ਹੁਣ ਆ ਮੈਂ ਉਦੋਂ ਵਿਨੀਪੈਗ ਤੋਂ ਤੁਰਨ ਲੱਗੇ ਨੇ ਪੰਜ ਦਿਨ ਹੋ ਗਏ, ਉਦੋਂ ਆ ਸ਼ੀਸ਼ੇ ਤੇ ਉਹ ਰੇਨਐਕਸ ਮਾਰੀ ਵੀ ਆ, ਤੇ ਯਕੀਨ ਮੰਨਿਓ ਮੈਂ ਸਾਫ਼ ਵੀ ਨਹੀਂ ਕੀਤਾ, ਇੰਨਾ ਮੀਂਹ ਪੈ ਹਟਿਆ ਹਨਾ, ਉਦੋਂ ਬਾਅਦ ਇੰਨੀ ਸਨੋ ਪੈ ਹਟੀ, ਸ਼ੀਸ਼ਾ ਉਵੇਂ ਹੀ ਪਿਆ ਗਾ। ਰੇਨਐਕਸ ਦਾ ਆਹ ਫਾਇਦਾ ਦੇਖੋ ਕਿੰਨਾ ਸਾਫ਼ ਪਿਆ ਹਜੇ ਵੀ। ਉਦੋਂ ਮੈਂ ਵਿਨੀਪੈਗ ਤੋਂ ਤੁਰਨ ਲੱਗੇ ਨੇ ਸਾਫ਼ ਕੀਤਾ ਸੀ, ਆ ਆਪ ਵੀ ਰੇਨਐਕਸ ਮਾਰੀ ਸੀ ਇਹ ਤੇ, ਤੇ ਹਜੇ ਵੀ ਸਾਫ਼ ਪਿਆ ਉਨਾ ਹੀ। ਆ ਸਟਾਰਬਕ ਵੀ ਆ ਸਾਹਮਣੇ, ਆਹ ਪੰਪ ਤੇ ਬੜਾ ਕੁਛ ਆ ਮੂਹਰੇ ਇੱਧਰ ਨੂੰ। ਹੁਣ ਉੱਥੋਂ ਮੈਨੂੰ ਚਲੋ ਬਲੌਰਾ ਪਿਆ ਗਿਆ ਸੀਗਾ, ਕੌਫੀ ਤਾਂ ਲੈ ਆਇਆ ਸੀ, ਨਾਲੇ ਵਿਚਾਰਾ ਮਿਲ ਗਿਆ ਆਪਾਂ ਨੂੰ, ਤੇ ਨਹੀਂ ਤਾਂ ਇੱਥੋਂ ਚੱਕ ਲੈਣੀ ਸੀਗੀ ਆਪਾਂ। ਆ ਸੀਗਾ ਮੈਕੜੀ, ਮੱਕੜੀ ਵਾਲਾ ਪੰਪ, ਮੱਕੜੀ ਵਾਲਾ। ਆ ਇਹਦੇ ਨਾਲ ਨਾ ਦੇਖੋ ਧੁੰਦ ਸੀਗੀ, ਉਹਦੇ ਨਾਲ ਆ ਸਾਰਾ ਇਹਦਾ ਸਾਹ ਬੰਦ ਹੋ ਗਿਆ ਟਰੱਕ ਦਾ, ਸਾਰੇ ਕਿਤੇ ਚੜ ਗਏ ਆ। ਦੇਖੋ ਸ਼ੀਸ਼ਿਆਂ ਸ਼ੂਸ਼ਿਆਂ ਤੇ ਬਹੁਤ ਜ਼ਿਆਦੇ ਆ।
ਇਹ ਨਾ ਇੱਥੇ ਪਹੁੰਚ ਗਿਆ ਮੈਂ ਰੈੱਡ ਕਲਿੱਪ, ਸਾਰੇ ਰਾਤ ਧੁੰਦ ਆ ਗਈ ਤੇ ਸਾਰੇ ਤੇ ਆ ਦੇਖੋ ਐ ਮੂਹਰੇ ਚੜ ਗਈ ਆ ਫੌਗ ਜੀ, ਤੇ ਇਹਨੇ ਹੌਲੀ ਹੌਲੀ ਹੋਰ ਉਹ ਹੋਈ ਜਾਣਾਗਾ। ਪਿੱਛੇ ਵੀ ਦੇਖ ਕੇ ਆਵਾਂ, ਉਹ ਕਹਿੰਦਾ ਮੈਨੂੰ ਲੱਗਿਆ ਜਿਵੇਂ ਬ੍ਰੇਕ ਲਾਈਟਾਂ ਹਨਾ ਘੱਟ ਕੰਮ ਕਰ ਰਹੀਆਂ ਹੁੰਦੀਆਂ। ਲੈ ਏਅਰਲਾਈਨ ਫੇਰ ਉਹ ਹੋ ਗਈ। ਆਹੋ ਕਿਵੇਂ ਜੁੜੇ ਪਏ ਆ। ਨਹੀਂ ਲਾਈਟਾਂ ਤਾਂ ਸਾਫ਼ ਪਈਆਂ, ਮੈਨੂੰ ਇਹ ਸੀ ਕਿਤੇ ਮੈਂ ਬੰਦ ਜਿਹੀਆਂ ਤਾਂ ਨਹੀਂ ਹੋ ਗਈਆਂ। ਇੱਧਰ ਆ ਗਿਆ ਕਹਿੰਦੇ ਟਿਮ ਟਿਮ, ਕਿਉਂਕਿ ਆਪਾਂ ਜਾਵਾਂਗੇ ਉਹੀ ਮੂਜ ਆ ਰਾਤ ਜਿੱਥੇ ਰੁਕੇ ਸੀ। ਮੈਂ ਕਿਹਾ ਵੀ ਚੱਲ ਇੱਥੋਂ ਕੌਫੀ ਚੱਕ ਲੈਨੇ ਇੱਕ ਵਾਰੀ। ਵਾਹਿਗੁਰੂ ਸਤਨਾਮ। ਚੱਲੀਏ ਟਿਮ ਦੇ ਅੰਦਰ, ਚੱਕ ਲਿਆ ਅੱਗੇ ਕੌਫੀ ਇੱਥੋਂ। ਠੰਡ ਟਰੱਕ ਸ਼ੋਅ ਕਰ ਰਿਹਾ ਮਾਈਨਸ ਅਠਾਰਾਂ, ਤੇ ਜੇ ਅਠਾਰਾਂ ਕਰ ਰਿਹਾ ਤੇ ਹਵਾ ਚੱਲਦੀ ਆ ਪੰਜ ਦਸ ਉੱਤੇ ਹੋਊਗਾ, ਉਹੀ ਪੱਚੀ ਅਠਾਈ ਅਠੂਈ ਦੇ ਗੇੜ ਆ ਗਿਆ ਆਰਾਮ ਨਾਲ ਮਾਈਨਸ ਚ ਟੈਂਪਰੇਚਰ। ਲੈ ਫੇਰ ਆ ਗਏ, ਸੁਬਾਹ ਆਏ ਸੀ। ਕ੍ਰਿਸਮਸ ਗਿਫਟ ਵੀ ਪਏ ਆਪਣੇ। ਹੈਲੋ, ਕਾਫੀ ਆ ਗਈ ਆ, ਕਹਿੰਦੇ ਵੀ ਹੁਣ ਹਟਾਵਾਂਗੇ ਲੱਗਣੋਂ ਆਪਾਂ ਠੰਡ ਠੰਡ ਠੰਡ। Bye bye Tim Horton. ਹੁਣ ਇੱਥੋਂ ਆਪਾਂ ਨੂੰ ਲੈਫਟ ਮਾਰ ਕੇ ਉੱਤੋਂ ਦੀ ਘੁੱਕ ਕੇ ਜਾਣਾ ਪਊ ਸਾਰੇ ਦੇ, ਫੇਰ ਦੁਬਾਰੇ ਹਾਈਵੇ ਤੇ ਚੜਨ ਲਈ। ਓਏ ਇੱਕ ਨਾ ਚਲੋ ਹਜੇ ਇੱਥੇ ਤਾਂ ਹੁਣ ਮੰਨ ਲਓ ਬਲੋਇੰਗ ਸਨੋ ਘੱਟ ਆ ਹਨਾ ਆਹ ਥਾਂ ਤੇ। ਹੁਣ ਜਿਵੇਂ ਇੱਕ ਲਾਈਨ 'ਚ ਲੈਫਟ ਲਾਈਨ 'ਚ ਸਾਰੀ 'ਚ ਸਨੋ ਪਈ ਹੁੰਦੀ ਆ ਮੰਨ ਲਓ, ਜਾਂ ਰਾਈਟ 'ਚ ਤੁਸੀਂ ਇੱਕ ਵੇਜ ਦੀ ਲੰਘਦੇ ਆ, ਉਹ ਨਾ ਬਾਈ ਬਰੋਲੇ ਠਾ ਦਿੰਦੀ ਆ। ਵੀਰ ਬਣ ਕੇ ਰਿਕੁਐਸਟ ਆ, ਉਦੋਂ ਨਾ ਹੌਲੀ ਕਰ ਲਿਆ ਕਰੋ। ਜਿਹਨੇ ਲੰਘਣਾ ਉਹਨੇ ਤਾਂ ਕਾਹਦਾ ਕਰਨਾ, ਜਿਹਨੇ ਕ੍ਰਾਸ ਕਰਦਾ। ਜਿਹੜੇ ਨੂੰ ਕ੍ਰਾਸ ਕਰ ਰਿਹਾ, ਮੰਨ ਲਾ ਹੁਣ ਮੰਨ ਲਾ ਕਾਰ ਵਾਲੇ ਨੂੰ ਮੈਂ ਕ੍ਰਾਸ ਕਰ ਰਿਹਾ, ਇਹਦੀ ਥਾਂ ਤੇ ਤੁਸੀਂ ਉਹ ਟਰੱਕ ਹੋ, ਉਹ ਮਾੜਾ ਜਿਹਾ ਹੌਲੀ ਕਰ ਲਓ। ਉਹਦੇ ਨਾਲ ਕੀ ਆ, ਉਹਦਾ ਨਹੀਂ ਨੁਕਸਾਨ ਜਿਹੜਾ ਲੰਘ ਰਿਹਾ। ਮੰਨ ਲਾ ਮੈਂ ਇਹਨੂੰ ਕ੍ਰਾਸ ਕਰ ਰਿਹਾ, ਮੇਰਾ ਨਹੀਂ। ਤੇ ਇੱਥੇ ਜੇ ਸਨੋ ਹੁੰਦੀ ਤੇ ਉਹ ਉਹਨੇ ਪਿੱਛੇ ਬਰੋਲੇ ਠਾ ਦੇਣੇ ਸੀਗੇ ਹਨਾ, ਤੇ ਉਹਨੂੰ ਦਿਸਣੋਂ ਹਟ ਜਾਣਾ, ਉਹਨੂੰ ਜਮਾਂ ਹੀ ਦਿਸਣੋਂ ਪਤਾ ਹੀ ਨਹੀਂ ਲੱਗਦਾ ਬਾਈ ਮੁੜ ਕੇ ਵੀ ਰੋਡ ਕਿੱਥੇ ਆ ਹਨਾ, ਬੰਦਾ ਪਜ਼ਲ ਹੋ ਜਾਂਦਾ ਤੇ ਟਰੱਕ ਜਾਂ ਗੱਡੀ ਜਾਂ ਕੁਛ ਵੀ ਉਹ ਸਿੱਟ ਪੈਂਦਾ। ਤੇ ਮੇਰਾ ਬਾਈ ਕੂੰ ਵੀ ਜਦੋਂ ਵੀ ਕੋਈ ਤੁਹਾਨੂੰ ਕਿਤੇ ਕ੍ਰਾਸ ਕਰਦਾ ਨਾ, ਮਾੜਾ ਜਿਹਾ ਰੇਸ ਤੋਂ ਪੈਰ ਚੱਕ ਲਓ। ਜਦੋਂ ਤੁਹਾਨੂੰ ਕ੍ਰਾਸ ਹੀ ਕਰਨ ਲੱਗਿਆ ਉਹਦੇ ਨਾਲ ਫਰਕ ਕੁਝ ਨਹੀਂ ਪੈਂਦਾ, ਮਾੜਾ ਪੈਰ ਚੱਕ ਲਓਗੇ ਨਾਲੇ ਉਹ ਸੌਖਾ ਲੰਘ ਜੂ, ਨਾਲੇ ਤੁਸੀਂ ਸੌਖੇ ਹੋ। ਰੌਲਾ ਕੀ ਆ, ਜੇ ਉਹ ਡਿੱਗੂਗਾ ਮੰਨ ਲਓ ਹਨਾ, ਉਹਦਾ ਟਰੱਕ ਤੇ ਨਾਲ ਲੈ ਕੇ ਉਹਨੇ ਡਿੱਗਣਾਗਾ, ਜਾਂ ਕਾਰ ਆ ਜਾਂ ਟਰੱਕ ਆ, ਕੁਝ ਵੀ ਆ ਵਹੀਕਲ।
ਤੇ ਬਾਕੀ ਸਿਰੇ ਕੀ ਆ, ਹੁਣ ਜਿਵੇਂ ਸਨੋ ਪਈ ਆ ਲੈਫਟ, ਕਹਿੰਦੇ ਵੀ ਨਿਊ ਵਾਲਿਆ ਹੋ ਜਾ ਪਾਸੇ, ਹੋ ਜਾ ਪਰੇ, ਹੋ ਜੋ ਹੋ ਜੋ। ਤੇ ਇੱਥੇ ਪਹੁੰਚ ਗਏ ਸੀ ਮੈਂ ਮੂਸੇ ਵਾਲੇ ਫਲੈਂਗ ਜੇ ਤੇ, ਨਾਲੇ ਸੁਬਾਹ ਸ਼ਾਵਰ ਸ਼ੂਵਰ ਲੈ ਕੇ ਤੁਰਾਂਗੇ। ਨਿਕਲਦੀਆਂ ਭਾਫਾਂ, ਬਹੁਤ ਜ਼ਿਆਦਾ ਠੰਡ ਆ ਗਈ। ਚੱਲ ਅੱਜ ਪਾਰਕਿੰਗ ਇੱਥੇ ਮਿਲ ਗਈ ਵਧੀਆ ਸ਼ਾਵਰ ਲੈਣ ਨੂੰ ਸੁਬਾਹ, ਨਹੀਂ ਉਧਰੋਂ ਡੀਵੀਡੀ ਤੋਂ ਫੇਰ ਲਿਆ ਆਉਣਾ ਪੈਣਾ ਸੀ ਸੁਬਾਹ। ਹੁਣ ਬਾ ਭਾਂਡੇ ਭੁੰਡੇ ਧੋ ਕੇ ਲਿਆਉਣੇ ਆ ਆਪਦੇ। ਆਖਾ ਸਾਰਾ ਜੰਮਿਆ ਪਿਆ, ਉਹ ਮਿਲ ਗਈ ਵਿਚਾਲੇ ਉੱਥੇ ਆ। ਸਾਰੇ ਤਿਲਕ ਗਿਆ ਸੀ, ਉਹ ਬਲੈਕ ਆਈਸ ਆ ਸਾਰੀ ਆ ਬਣੀ ਵੀ। ਆ ਧੋ ਲੈਨੇ ਆ ਪਾਣੀ, ਭਾਂਡੇ ਭੁੰਡੇ ਧੋਣ ਨੂੰ ਭਰ ਲਿਆਉਣਾ ਉਹਨਾਂ ਖਾਲੀ ਦੁੱਧ ਵਾਲੀ ਢੋਲੀ 'ਚ। ਇਹ ਹੈ ਅੰਦਰ ਕਾ ਸੀਨ ਫਲੈਂਗ ਜੀ ਕਾ। ਬਾਹਲੇ ਬੰਦੇ ਨਾ ਉਧਰਲੇ ਸ਼ੈਂਕ ਚੋਂ ਧੋਣ ਲੱਗ ਜਾਂਦੇ ਆ, ਜਿਹੜੇ ਵਾਸ਼ਰੂਮ ਵਾਲੇ ਹੁੰਦੇ ਉੱਥੇ ਨਹੀਂ ਧੋਈਦੇ ਹੁੰਦੇ। ਇੱਥੇ ਆ ਸੀ ਇਹਨਾਂ ਦਾ, ਇੱਥੇ ਲੱਗਿਆ ਹੁੰਦਾ, ਇੱਥੋਂ ਧੋ ਲਓ ਚੁੱਪ ਕਰਕੇ। ਆ ਭਰ ਲਿਆਂਦੀ ਆਪਾਂ ਢੋਲੀ ਪਾਣੀ ਦੀ ਤੇ ਥਰਮੋਸ ਧੋ ਕੇ, ਮੈਂ ਨਾ ਥਰਮੋਸ ਜਿਵੇਂ ਹੁਣ ਧੋ ਕੇ ਲਿਆਂਦੀ ਆ ਤੇ ਨਾਲ ਹੀ ਨਾ ਇਹਦੇ 'ਚ ਹਨਾ ਗਰਮ ਗਰਮ ਪਾਣੀ ਭਰ ਕੇ ਲੈ ਆਉਣਾ ਹੁੰਨਾ। ਤੇ ਹੁਣ ਜਿਵੇਂ ਇਹਨੂੰ ਗਰਮ ਗਰਮ ਪਾਣੀ ਨੂੰ ਹਨਾ ਪੈਣ ਲੱਗੇ ਤੇ ਉਦੋਂ ਡੋਲ ਦਾਂਗੇ, ਨਾਲੇ ਤਾਂ ਕੀ ਆ ਚਾਹ ਚੂ ਨਹੀਂ ਜੰਮਦੀ ਵਿੱਚ ਇਹਦੇ। ਕੱਢਦੀ ਤਾਂ ਤਿੰਨ ਚਾਰ ਮਹੀਨੇ ਹੀ, ਉਦੋਂ ਬਾਅਦ ਚੇਂਜ ਕਰਨੀ ਪੈਂਦੀ ਕਿਉਂਕਿ ਪਤਲੀ ਹੁੰਦੀ ਆ ਨਾ, ਵਿੱਚ ਹੱਥ ਨਹੀਂ ਪੈਂਦਾ ਇਹਦੇ। ਘਰੇ ਚੱਲ ਬੁੜੀਆਂ ਦਾ ਸਾਫ਼ ਸੂਫ ਕਰ ਲੈਂਦੀਆਂ ਆਪਦੇ ਢੰਗ ਨਾਲ, ਆਪਣੇ ਤੋਂ ਨਹੀਂ ਉਵੇਂ ਹੁੰਦੀ ਕੰਮ ਤੇ ਹੁਣ ਪੰਜ ਚਾਰ ਦਿਨ। ਆਹ ਖੜਾ ਆਪਣਾ ਝੋਟਾ। ਬਾਕੀ ਨਾ ਰੋਟੀ ਖਾ ਲਈ, ਉਦੋਂ ਬਾਅਦ ਜਨਰੇਟਰ ਹੀ ਚਲਾਉਣੇ, ਟਰੱਕ ਨਹੀਂ ਸਟਾਰਟ ਰੱਖਦੇ, ਟੈਂਪਰੇਚਰ ਬਹੁਤ ਡਾਊਨ ਆ। ਪਲੱਗ ਇਨ ਕਰ ਦਿੰਨੇ ਆ ਇਹਨੂੰ ਜਨਰੇਟਰ ਚਲਾ ਕੇ।
ਆਪਾਂ ਨਾ ਮੈਂ ਉਹਦੇ ਪਿਛਲੀ ਵੀਡੀਓ ਚ ਦੋਵਾਂ ਚ ਇਹਦੇ ਬਾਰੇ ਦੱਸਿਆ ਹੀ ਆ ਜਨਰੇਟਰ ਬਾਰੇ। ਹੁਣ ਜਿਵੇਂ ਇੱਥੇ ਠੰਡ ਬਹੁਤ ਆ ਨਾ, ਤੇ ਆਪਾਂ ਇਹਨੂੰ ਸਟਾਰਟ ਕਰ ਦੇਣਾ, ਟਰੱਕ ਬੰਦ ਆ ਹੁਣ ਆਪਣਾ। ਤੇ ਆ ਦੇਖੋ ਇਹਦਾ ਕੱਪੜਾ ਲਾਤਾ ਉਧਰ, ਚੱਲ ਇਕੱਠਾ ਕਰ ਦਿੰਨੇ ਆ, ਇੱਥੇ ਰੱਖਤੀ ਬੈਲਟ, ਇੱਧਰ ਲਾਤਾ ਪਲੱਗ ਹਨਾ, ਤੇ ਆ ਜਾਂਦੀ ਆ ਤਾਰ, ਤਾਰ ਬਾਅਦ ਚ ਇਹ ਸਾਹਮਣੇ ਆ, ਇਹਨੂੰ ਇੱਥੇ ਲਾ ਦੇਣਾ ਆਪਾਂ, ਆ ਪਲੱਗ ਇਨ ਕਰ ਦੇਣਾ। ਇਹਦੇ ਨਾਲ ਕੀ ਆ ਕਿ ਜਿਹੜਾ ਟਰੱਕ ਦਾ ਇੰਜਨ ਆਇਲ ਵਗੈਰਾ ਹਨਾ ਉਹ ਗਰਮ ਰਹੂਗਾ, ਉਹ ਫਰੀਜ਼ ਨਹੀਂ ਹੁੰਦਾਗਾ। ਇਹਦਾ ਇਹ ਫਾਇਦਾ ਇਹਦਾ ਗਰਮੀਆਂ 'ਚ ਕੀ ਹੁੰਦਾ, ਇਹ ਤੇ ਜਨਰੇਟਰ ਚਲਾ ਲਈਦਾ ਅਸੀਂ ਤਾਰ ਪਾ ਕੇ, ਉਦੋਂ ਅੰਦਰ ਲੈ ਜਾਈਦੀ ਆ, ਪੋਟੇ ਵਾਲਾ ਜਨਰੇਟਰ ਰੱਖਿਆ ਹੋਇਆ। ਬਾ ਹੁਣ ਇਹਨੂੰ ਕਿਹੜਾ ਸਟਾਰਟ ਕਰਦਾ, ਹੁਣ ਦਿਖਾਉਣਾ ਬਾਅਦ 'ਚ, ਇੱਕ ਮਿੰਟ ਆ ਤਾਰ ਲਾ ਦਾਂ।
ਆ ਜਨਰੇਟਰ ਸਟਾਰਟ ਹੋ ਗਿਆ, ਕਰੰਟ ਵੀ ਸ਼ੋਅ ਕਰਨ ਲੱਗ ਗਿਆ। ਤੇਲ ਕਰਤਾ ਇਹਦਾ ਆਪਾਂ ਹੁਣ। ਆ ਤਾਰ ਬਾਕੀ ਦੀ ਇੱਥੇ ਰੱਖਤੀ ਤੇ ਨਾਲ ਨਾਲ ਅੰਡਰਗਰਾਉਂਡ ਹੀ ਪਾਤੀ ਇੱਕ ਹਿਸਾਬ ਨਾਲ। ਤੇ ਆਹ ਦੇਖੋ, ਕਰੰਟ ਆ ਗਿਆ। ਆ ਜਾਗ ਪਿਆ ਨਾ ਦੋਨੇ। ਮਾ ਹੁਣ ਆਪਾਂ ਨੂੰ ਟਰੱਕ ਜਿੰਨਾ ਮਰਜ਼ੀ ਮਾਈਨਸ ਚ ਆ ਟੈਂਪਰੇਚਰ, ਟਰੱਕ ਸਟਾਰਟ ਰੱਖਣ ਦੀ ਨਹੀਂ ਲੋੜ ਹੈਗੀ ਗੀ, ਕਿਉਂਕਿ ਉਹੀ ਹੁੰਦਾ ਵੀ ਇੰਜਨ ਆਇਲ ਵਗੈਰਾ ਨਾ ਹੋਵੇ ਹਨਾ, ਵੀ ਜੰਮੇ ਨਾ, ਫਰੀਜ਼ ਵਗੈਰਾ ਨਾ ਹੋਵੇ। ਉਹ ਆਪਾਂ ਹੁਣ ਜਨਰੇਟਰ ਨਾਲ ਕਰੰਟ ਦੇਤਾ ਇਹਨੂੰ, ਕਿਉਂਕਿ ਜਾੜ ਵਗੈਰਾ 'ਚ ਵੀ ਆਪਾਂ ਕਰੰਟ ਹੀ ਦੇਣਾ ਹੁੰਦਾ। ਤੇ ਆਹ ਕਰੰਟ ਆ ਗਿਆ ਇਹਦੇ 'ਚ ਤੇ ਉਹ ਚੱਲ ਪਿਆ ਜਨਰੇਟਰ ਵੀ ਆਪਣਾ। ਆਹ ਦੇਖੋ, ਟੈਂਕੀ ਫੁੱਲ ਆ ਇਹਦੀ ਤੇਲ ਦੀ, ਉਹਦੇ ਭਰਿਆ ਸੀਗਾ। ਬੜਾ ਲੰਮਾ ਚੌੜਾ ਕੰਮ ਹੈ ਨਹੀਂਗਾ ਇਹ, ਕਿਉਂਕਿ ਇਹਦਾ ਗਰਮੀਆਂ 'ਚ ਵੀ ਬਹੁਤ ਫਾਇਦਾ ਤੇ ਸਿਆਲਾਂ 'ਚ ਵੀ, ਦੋਨੇ ਟਾਈਮ ਹੀ ਕੰਮ ਦਿੰਦਾ। ਠੰਡ ਦੇਖੋ ਕਿੰਨੀਆਂ ਭਾਫਾਂ ਨਿਕਲੀ ਜਾਂਦੀਆਂ ਮੂੰਹ 'ਚੋਂ। ਹੁਣ ਆਪਦਾ ਬੰਕ ਹੀਟਰ ਚਲਾ ਲਾਂਗੇ, ਇਹ ਕਿਹੜਾ ਚੱਲਦਾ ਕਰਤਾ ਇਧਰੋਂ। ਆ ਫੋਨ ਦੀ ਨਾ ਹੁਣ ਮੈਂ ਫਲੈਸ਼ ਬੰਦ ਕੀਤੀ ਆ, ਮੈਂ ਕਿਹਾ ਭੇਜੂ। ਦੋਨੇ ਪਲੱਗ ਹੀ ਜਾਗਣ ਵਾਲੇ ਲਾਏ ਵੇ ਆ ਮੇਰੇ ਇਹਦੇ ਤੇ ਵੀ ਲਾਈਟ ਜਾਗਦੀ ਆ। ਰੀਫਰ ਵੀ ਚੱਲੀ ਜਾਂਦਾ ਆਪਣਾ ਤੇ ਇੱਧਰ ਵੀ ਚੱਲ ਪਿਆ। ਲੈ ਵੀ ਜਨਰੇਟਰ ਚਲਾ ਜਾਂਦਾ, ਬੰਕ ਹੀਟ ਵੀ ਕਰਤੀ ਆਪਾਂ ਹੁਣ। ਆਹ ਦੇਖੋ, ਆਹ ਵਾਲੀ ਆ ਬਾਏ ਵੀ ਚੱਲ ਪੈਣੀ ਆ ਹੁਣ। ਤੇ ਹੁਣ ਹੈਗੇ ਆਪਾਂ ਸੌਨੇ, ਕਿਉਂਕਿ ਆਲਮੋਸਟ ਰਾਤ ਦੇ ਬਾਰਾਂ ਵੱਜ ਚੱਲੇ ਆਗੇ। ਲੈਨੇ ਆਪਾਂ ਗੁੱਡ ਸਲੀਪ। ਤੇ ਸਾਰੇ ਜਣੇ ਕਰੋ ਦੱਬ ਕੇ ਸਪੋਰਟ ਤੇ ਚੈਨਲ ਕਰ ਲਓ ਸਬਸਕ੍ਰਾਈਬ ਆਪਣਾ YouTube ਵਾਲਾ ਤੇ Facebook ਵਾਲਾ। ਇੱਕ ਨਾ ਸਾਰੇ ਜਣੇ ਸ਼ੇਅਰ ਤੇ ਲਾਈਕ ਲਾਜ਼ਮੀ ਕਰਿਆ ਕਰੋ ਤੇ ਬੈਲ ਆਈਕਨ ਲਾਜ਼ਮੀ ਨੱਪਿਆ ਕਰੋ। ਉਹਦੇ ਨਾਲ ਕੀ ਹੈ, ਵੀਡੀਓ ਸਾਰਿਆਂ ਕੋਲੇ ਪਹੁੰਚਦੀ ਹੈ ਜੇ ਤੁਸੀਂ ਸ਼ੇਅਰ ਵੀ ਕਰਦੇ ਹੋ ਨਾ, ਤੇ ਬਾਕੀ ਇਹ ਬੈਲ ਆਈਕਨ ਵਗੈਰਾ ਨੱਪਦੇ ਹੋ ਤਾਂ ਤੁਹਾਡੇ ਕੋਲੇ ਉਹਦੀ ਮੈਸੇਜ ਆ ਜਾਂਦਾ ਜਦੋਂ ਇਧਰੋਂ ਅਪਲੋਡ ਹੁੰਦੀ ਆ। ਕਰੋ ਦੱਬ ਕੇ ਸਪੋਰਟ, ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਮੈਂ ਤਾਂ ਠਰ ਗਿਆ ਬਾਹਰ ਤੇ ਚਲੋ ਹੁਣ ਸੌਂਨੇ ਆ। ਬਾਹਲੀ ਠੰਡ ਸੀਗੀ ਉਹ ਜਨਰੇਟਰ ਚਲਾਉਣ ਦੇ ਚੱਕਰ 'ਚ।